ਸਿਆਸੀ ਦੰਗਲ 'ਚ ਗੱਲ ਹੋਏਗੀ ਗੁਰਜੀਤ ਸਿੰਘ ਔਜਲਾ ਦੀ, ਇਸ ਖਾਸ ਰਿਪੋਰਟ ਜ਼ਰੀਏ।
ਸਤਿ ਸ਼੍ਰੀ ਅਕਾਲ Zee Punjab Haryana Himachal ਤੁਸੀਂ ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਪਰਮਵੀਰ ਸਿੰਘ ਔਲਖ ਤੇ ਮੇਰੇ ਪਿੱਛੇ ਤੁਸੀਂ ਦੇਖ ਰਹੇ ਹੋ ਇਹ ਹੈ ਗੁਰਜੀਤ ਸਿੰਘ ਔਜਲਾ, ਲੋਕ ਸਭਾ ਤੋਂ ਉਮੀਦਵਾਰ ਕਾਂਗਰਸ ਦੇ। ਅੱਜ ਉਹਨਾਂ ਦੇ ਘਰ ਦੇ ਬਾਹਰ ਅਸੀਂ ਪਹੁੰਚੇ ਹਾਂ ਤਾਂ ਗੱਲਬਾਤ ਅਸੀਂ ਅੱਜ ਉਹਨਾਂ ਦੇ ਨਾਲ ਕਰਾਂਗੇ। ਕੈਂਪੇਨ ਟ੍ਰੇਲ ਤਹਿਤ ਉਹਨਾਂ ਦੇ ਨਾਲ ਅੱਜ ਸਾਰਾ ਦਿਨ ਰਿਹਾ ਜਾਏਗਾ ਕਿ ਆਖਰਕਾਰ ਨੇਤਾ ਲੋਕ ਜਿਹੜੇ ਨੇ ਉਹ ਕੀ ਕੁਝ ਕਰਦੇ ਨੇ, ਕਿਸ ਤਰ੍ਹਾਂ ਦੀ ਉਹਨਾਂ ਦੀ ਕੈਂਪੇਨ ਚੱਲ ਰਹੀ ਹੈ, ਕਿੱਦਾਂ ਰੋਟੀ ਪਾਣੀ ਛਕਦੇ ਨੇ। ਤੇ ਆਓ ਇੱਕ ਵਾਰ ਕਰਦੇ ਹਾਂ ਔਜਲਾ ਸਾਹਿਬ ਦੇ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ, Zee Punjab Haryana Himachal ਤੁਸੀਂ ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਪਰਮਵੀਰ ਸਿੰਘ ਔਲਖ। ਲੋਕ ਸਭਾ ਚੋਣਾਂ ਨੂੰ ਲੈ ਕੇ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਤੇ ਕੁਝ ਹੀ ਦਿਨ ਜਿਹੜੇ ਨੇ ਉਹ ਬਾਕੀ ਰਹਿ ਗਏ ਨੇ, ਤਾਂ ਦਰਸ਼ਕਾਂ ਲਈ ਖਾਸ ਪੇਸ਼ਕਸ਼ ਲੈ ਕੇ ਹਾਜ਼ਰ ਹਾਂ ਕੈਂਪੇਨ ਟ੍ਰੇਲ। ਕੈਂਪੇਨ ਟ੍ਰੇਲ ਦੇ ਵਿੱਚ ਅੱਜ ਸਾਡੇ ਨਾਲ ਸੱਤ ਵਾਰ ਦੇ, ਅਸੀਂ ਕਹਿ ਲਈਏ ਸੱਤ ਸਾਲਾਂ ਤੋਂ ਕਹਿ ਲਈਏ, ਦੋ ਵਾਰ ਦੇ ਐਮਪੀ ਕਹਿ ਲਈਏ, ਗੁਰਜੀਤ ਸਿੰਘ ਔਜਲਾ ਸਾਡੇ ਨਾਲ ਨੇ। ਤਾਂ ਹੁਣ ਫੇਰ ਉਹ ਅੰਮ੍ਰਿਤਸਰ ਤੋਂ ਕਾਂਗਰਸ ਤੋਂ ਲੋਕ ਸਭਾ ਉਮੀਦਵਾਰ ਨੇ। ਅੱਜ ਉਹਨਾਂ ਦੇ ਨਾਲ ਵਿਚਾਰ ਵਟਾਂਦਰਾ ਕਰਾਂਗੇ ਕੈਂਪੇਨ ਟ੍ਰਾਇਲ ਦੇ ਵਿੱਚ ਕੁਝ ਨਿੱਜੀ ਜੀਵਨ ਬਾਰੇ, ਸਾਰਾ ਦਿਨ ਕਿਸ ਤਰ੍ਹਾਂ ਇੱਕ ਉਮੀਦਵਾਰ ਦਾ, ਕੈਂਡੀਡੇਟ ਦਾ ਦਿਨ ਬੀਤਦਾ ਹੈ, ਕਿਸ ਤਰ੍ਹਾਂ ਉੱਠਦੇ ਨੇ, ਬੈਠਦੇ ਨੇ, ਖਾਂਦੇ ਨੇ, ਪੀਂਦੇ ਨੇ, ਕਿੱਥੇ ਕਿੱਥੇ ਜਾਂਦੇ ਨੇ, ਕਿੰਨੇ ਵਜੇ ਸੌਂਦੇ ਨੇ, ਕਿੰਨੇ ਵਜੇ ਉੱਠਦੇ ਨੇ। ਇਹ ਕੈਂਪੇਨ ਟ੍ਰਾਇਲ ਦੇ ਵਿੱਚ ਅਸੀਂ ਲੋਕਾਂ ਤੱਕ ਇਹ ਸੁਨੇਹਾ ਪਹੁੰਚਾਉਣ ਜਾ ਰਹੇ ਹਾਂ। ਸਾਡੇ ਨਾਲ ਗੁਰਜੀਤ ਸਿੰਘ ਔਜਲਾ ਮੌਜੂਦ ਨੇ। ਔਜਲਾ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜ਼ੀ ਮੀਡੀਆ ਤੇ।
ਧੰਨਵਾਦ ਜੀ, ਸ਼ੁਕਰੀਆ ਬਹੁਤ ਬਹੁਤ ਜੀ ਮੀਡੀਆ ਦਾ ਜੀ।
ਔਜਲਾ ਸਾਹਿਬ, ਕਿਵੇਂ ਦਾ ਰਿਸਪੌਂਸ ਮਿਲ ਰਿਹਾ ਹੈ? ਪਿੰਡਾਂ 'ਚ ਜਾ ਰਹੇ ਹੋ, ਹਾਲਾਂਕਿ ਤੁਸੀਂ ਪਹਿਲੋਂ ਵੀ ਜਾਂਦੇ ਰਹੇ ਹੋ, ਵਿਚਰਦੇ ਰਹੇ ਹੋ, ਸੱਤ ਸਾਲਾਂ ਤੋਂ ਜਾ ਰਹੇ ਹੋ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ?
ਬਹੁਤ ਚੰਗਾ, ਉਮੀਦ ਤੋਂ ਵੱਧ।
ਹੂੰ
ਔਰ ਸਭ ਤੋਂ ਵਧੀਆ ਗੱਲ ਇਹ ਲੱਗੀ ਹੈ ਕਿ ਲੋਕ ਅੱਜ ਕੱਲ੍ਹ ਤੁਹਾਨੂੰ ਕੀਤੇ ਕੰਮਾਂ ਨੂੰ ਰੈਕੋਗਨਾਈਜ਼ ਕਰਦੇ ਨੇ।
ਹੂੰ
ਉਹ ਸਮਝਦੇ ਨੇ ਕਿ ਇਸ ਬੰਦੇ ਨੇ ਕੋਈ ਕੰਮ ਕੀਤੇ ਆ, ਇਹ ਬੰਦਾ ਦੁੱਖ ਸੁੱਖ 'ਚ ਰਿਹਾ ਹੈ, ਉਹਦੀ ਕਦਰ ਵੀ ਕਰਦੇ ਨੇ। ਇਸ ਕਰਕੇ ਬਹੁਤ ਚੰਗਾ ਲੱਗਦਾ। ਔਰ ਮੈਂ ਸਮਝਦਾ ਕਿ ਸਾਡੀ ਡਿਊਟੀ ਵੀ ਪੋਲੀਟੀਕਲ ਬੰਦਿਆਂ ਦੀ ਇਹ ਬਣਦੀ ਹੈ ਕਿ ਲੋਕਾਂ ਦੇ ਜਿਹੜੇ ਮਸਲੇ ਨੇ, ਜਦੋਂ ਪੰਜ ਸਾਲ ਲਈ ਕਿਸੇ ਨੂੰ ਚੁਣ ਦਿੱਤਾ ਜਾਂਦਾ ਤੇ ਉਹ ਜਿਹੜੇ ਆਪਣੇ ਬੱਚਿਆਂ ਦੇ ਜਾਂ ਭਵਿੱਖ ਦੇ ਜਾਂ ਆਪਣੇ ਇਰਦ ਗਿਰਦ ਦੇ ਸਮਾਜਿਕ ਜਿੰਨੇ ਵੀ ਮਸਲੇ, ਉਹਨਾਂ ਵਾਸਤੇ ਜ਼ਿੰਮੇਵਾਰੀ ਪਾ ਦਿੱਤੀ ਜਾਂਦੀ ਹੈ।
ਹੂੰ
ਸੋ ਉਹ ਮੈਂ ਮਤਲਬ ਮੇਰਾ ਕੋ ਕੋਸ਼ਿਸ਼ ਕਰਕੇ ਆਪਣੇ ਨੂੰ ਪੂਰੇ ਕੰਮ ਕਰ ਕੀਤੇ ਵੀ ਨੇ, ਹੁਣ ਵੀ ਜਾ ਰਹੇ ਨੇ, ਔਰ ਉਹੀ ਕਾਰਨ ਹੈ ਕਿ ਲੋਕਾਂ ਦੇ ਮਨ 'ਚ ਇੱਕ ਬੜੀ ਵੱਡੀ ਖੁਸ਼ੀ ਵੀ ਹੈ।
ਔਜਲਾ ਸਾਹਿਬ, ਜੇਕਰ ਅਸੀਂ ਨੌ ਲੋਕ ਸਭਾ ਤੋਂ ਇਲਾਵਾ ਜੇਕਰ ਅਸੀਂ ਵਿਧਾਨ ਸਭਾ ਦੀ ਗੱਲ ਕਰੀਏ, ਨੌ ਹਲਕੇ ਨੇ, ਤਾਂ ਉਸ ਦੇ ਵਿੱਚ ਨੌ ਸਾਬਕਾ ਐਮਐਲਏ ਵੀ ਹੈਗੇ ਨੇ, ਕੁਝ ਮੌਜੂਦਾ ਐਮਐਲਏ ਨੇ, ਸਾਥ ਮਿਲ ਰਿਹਾ ਜੀ ਸਾਰੇ ਕਾਂਗਰਸੀਆਂ ਦਾ, ਇਕਜੁੱਟਤਾ ਦਿਖ ਰਹੀ ਹੈ?
ਬਿਲਕੁਲ ਬਿਲਕੁਲ, ਸਾਰੇ ਇਕੱਠੇ ਹੋ ਕੇ ਲੜਾਈ ਲੜ ਰਹੇ ਹਾਂ, ਕੋਈ ਸਾਡੇ 'ਚ ਵਖਰੇਵਾਂ ਨਹੀਂ, ਕਿਉਂਕਿ ਕਾਂਗਰਸ ਪਾਰਟੀ ਦੇ ਇੱਕ ਨਾ ਡੈਮੋਕ੍ਰੇਸੀ ਤਰੀਕੇ ਨਾਲ ਚੱਲਦੀ, ਲੋਕਤੰਤਰ ਤਰੀਕੇ ਦੇ ਨਾਲ। ਇਹਦੇ 'ਚ ਟਿਕਟ ਮੰਗਣਾ, ਟਿਕਟ ਮਤਲਬ ਅਪਲਾਈ ਕਰਨਾ ਇੱਕ ਅਧਿਕਾਰ ਖੇਤਰ ਹੈ।
ਹੂੰ
ਤੁਹਾਡੇ ਸਾਹਮਣੇ ਜਦੋਂ ਟਿਕਟ ਮਿਲ ਗਈ, ਉਸ ਤੋਂ ਬਾਅਦ ਸਾਰੇ ਆਪਣੀ ਡਿਊਟੀ ਸਾਂਭਣੇ ਨੇ।
ਸਾਰੇ ਇਕੱਤਰ ਹੋ ਗਏ। ਹੂੰ ਹੂੰ
ਔਰ ਅੱਜ ਤੁਸੀਂ ਜਿੰਨੀਆਂ ਵੱਡੀਆਂ ਰੈਲੀਆਂ ਤੁਸੀਂ ਦੇਖਣਾ, ਅਜਨਾਲਾ ਸਭ ਕੁਝ ਆ ਰਹੇ ਆ, ਹਰਪ੍ਰਤਾਪ ਅਜਨਾਲਾ ਜੀ ਦੇ ਤੁਸੀਂ ਰੈਲੀਆਂ ਵੇਖ ਹੀ ਲੈਣੀਆਂ ਨੇ।
ਹੂੰ ਹੂੰ ਹੂੰ
ਪੂਰੀ ਮਿਹਨਤ ਕੀਤੀ ਜਾ ਰਹੀ ਹੈ, ਇੱਕ ਇੱਕ ਵਰਕਰ, ਇੱਕ ਇੱਕ ਵਰਕਰ, ਇੱਕ ਇੱਕ ਲੀਡਰ ਜਿਹੜਾ ਹੈ ਉਹ ਪੂਰੀ ਤਨਦੇਹੀ ਦੇ ਨਾਲ ਇਲੈਕਸ਼ਨ ਲੜ ਰਿਹਾ, ਕਿਉਂਕਿ ਕਾਂਗਰਸ ਵਿਚਾਰਧਾਰਾ ਨਾਲ ਲੋਕ ਜੁੜੇ ਆ। ਕਾਂਗਰਸ ਜਿਹੜੀ ਹੈ ਨਾ ਇੱਕ ਬੜੀ ਵੱਡੀ ਵਿਸ਼ਾਲ ਵਿਚਾਰਧਾਰਾ ਹੈ, ਤੇ ਜਿਹੜੇ ਜਿਹੜਿਆਂ ਨੂੰ ਹੁਣ ਜਿਹੜਿਆਂ ਦੇ ਪੁਸ਼ਤਾਂ ਹੋ ਗਈਆਂ, ਇੱਕ ਇੱਕ ਦੋ ਦੋ ਪੁਸ਼ਤਾਂ ਹੋ ਗਈਆਂ, ਉਹਨਾਂ ਦੇ ਮਨ ਦੇ ਵਿੱਚ ਵੀ ਹੈ ਕਿ ਇਹ ਲੜਾਈ ਕਾਂਗਰਸ ਹੀ ਲੜ ਸਕਦੀ ਹੈ ਲੋਕਾਂ ਦੀ। ਇੱਕ ਸਾਰਿਆਂ ਨੂੰ ਇਕੱਠਾ ਲੈ ਕੇ ਚੱਲਣਾ, ਸਾਰਿਆਂ ਨਾਲ ਇਕੱਠੇ ਰਹਿਣਾ, ਬਹਿਣਾ, ਉੱਠਣਾ, ਇਹ ਸਾਰੀ ਕਾਂਗਰਸ ਦੇ ਵਿੱਚ ਹੈ। ਸਾਰੇ ਧਰਮਾਂ ਦਾ ਸਤਿਕਾਰ ਕਰਨਾ, ਕਦੀ ਵੀ ਧਰਮ ਦੇ ਆਧਾਰ ਤੇ ਵੋਟ ਨਹੀਂ ਮੰਗੀ ਕਾਂਗਰਸ ਨੇ, ਕਦੀ ਵੀ ਵਰਗਾਂ ਦੇ ਆਧਾਰ ਤੇ ਵੋਟ ਨਹੀਂ ਮੰਗੀ ਕਾਂਗਰਸ ਨੇ। ਕਾਂਗਰਸ ਜਦੋਂ ਵੋਟ ਮੰਗੂਗੀ ਆਪਣੇ ਕੀਤੇ ਕੰਮਾਂ ਦੀ ਗੱਲ ਰੱਖੂਗੀ, ਤੇ ਕੰਮ ਹੀ ਚਾਹੀਦੇ, ਹੋਰ ਬਣਾਏ ਕਦੇ ਨਹੀਂ।
ਹੂੰ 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 ਔਜਲਾ ਸਾਹਿਬ, ਰਿਪੋਰਟ ਕਾਰਡ ਤੁਸੀਂ ਹੱਥ 'ਚ ਫੜ ਕੇ ਬੈਠੇ ਹੋ, ਹਾਲਾਂਕਿ ਕਈ ਜਿਹੜੇ ਲੀਡਰ ਨੇ, ਉਮੀਦਵਾਰ ਨੇ, ਉਹ ਆਪਣਾ ਮੈਨੀਫੈਸਟੋ ਵੀ ਦੇ ਰਹੇ ਨੇ, ਤੁਸੀਂ ਰਿਪੋਰਟ ਕਾਰਡ ਫੜ ਕੇ ਬੈਠੇ ਹੋ ਵੀ ਮੈਂ ਆਹ ਕੰਮ ਕੀਤੇ ਨੇ।
ਠੀਕ ਹੈ ਨਾ?
ਮਾੜਾ ਗਿਣਾ ਦਿਓ ਦਰਸ਼ਕਾਂ ਨੂੰ ਕਿਹੜੇ ਕਿਹੜੇ ਕੰਮ ਤੁਸੀਂ ਹੁਣ ਤੱਕ ਸੱਤਾਂ ਸਾਲਾਂ ਦੇ ਵਿੱਚ ਕਰ ਚੁੱਕੇ ਹੋ।
ਦੇਖੋ, ਇਹ ਹੈ ਰਿਪੋਰਟ ਕਾਰਡ
ਜੀ।
ਸੜਕਾਂ ਦਾ ਵਿਛਦਾ ਜਾਲ ਡਿਟੇਲ ਦੱਸੀ ਹੈ
ਹੂੰ ਜੀ।
ਏਅਰਪੋਰਟ ਤੇ ਰੇਲਵੇ ਡਿਟੇਲ ਦੱਸੀ ਹੈ, ਫਲਾਈਓਵਰ ਤੇ ਅੰਡਰਪਾਸ ਜਿਹੜੇ ਬਣਾਏ ਸ਼ਹਿਰ 'ਚੋਂ ਸਾਰੇ ਦੱਸੇ ਨੇ, ਸਿਹਤ ਸਹੂਲਤਾਂ ਸੰਬੰਧੀ ਕੀ ਕੀ ਕੀਤਾ ਸਾਰਾ ਦੱਸਿਆ ਹੈ, ਨਹਿਰੀ ਜਲ ਸਪਲਾਈ ਦਾ ਵੱਡਾ ਪ੍ਰੋਜੈਕਟ ਜਿਹੜਾ ਅੰਮ੍ਰਿਤਸਰ ਆ ਰਿਹਾ ਵਰਲਡ ਬੈਂਕ ਦਾ, ਉਹ ਵੀ ਲੱਗਾ ਹੈ।
ਹੂੰ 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 ਹੂੰ
ਵਿੱਦਿਅਕ ਅਦਾਰੇ ਦੇ ਸਕੂਲ ਕਿੰਨੇ ਬਣਾਏ, ਕਿੰਨੇ ਕਿੰਨੇ ਪੈਸੇ ਲੱਗੇ, ਪੰਚਾਇਤਾਂ ਨੂੰ ਕਿਵੇਂ ਜਾਰੀ ਫੰਡ ਕਰਵਾਏ ਗਏ ਜਿਹੜੇ ਸਾਡੇ ਸੀ, ਔਰ ਕੰਪਨੀ ਬਾਗ ਤੇ ਸੁਲਤਾਨਵਿੰਡ ਨਹਿਰ ਦੇ ਸੁੰਦਰੀਕਰਨ ਵਾਸਤੇ ਜਿਹੜੇ ਪੈਸੇ ਦਿੱਤੇ ਉਹ, ਫਿਰ ਅੰਮ੍ਰਿਤਸਰ ਦੇ ਭਵਿੱਖ ਲਈ ਕੀਤੇ ਜਾਣ ਵਾਲੇ ਉਪਰਾਲੇ
ਕਿੰਨੇ ਬਣਾਏ? ਹੂੰ ਉਪਰਾਲੇ ਜਿਹੜੇ ਕਰਨੇ ਆ ਹਲੇ, ਜਿਹੜੇ ਤੁਹਾਡੇ ਮਨ 'ਚ ਹੈਗੇ ਨੇ, ਤੁਹਾਡੇ ਦਿਮਾਗ 'ਚ ਹੈਗੇ ਨੇ, ਆ ਚੱਲ ਰਹੇ ਨੇ।
ਨਹੀਂ ਇਹ ਚੱਲ ਰਹੇ ਨੇ, ਜੋ ਕਾਫੀ ਕੰਮ ਹੋ ਰਿਹਾ ਵਾ।
ਠੀਕ ਹੈ ਜੀ।
ਕੁਝ ਨੇ ਸਰਕਾਰ ਦੀਆਂ ਗਲਤ ਨੀਤੀਆਂ ਨੇ ਉਹਨਾਂ ਨੂੰ ਵਾਪਸ ਕਰਾਉਣਾ,
ਹੂੰ
ਸਾਰੀਆਂ ਚੀਜ਼ਾਂ ਦੇ ਵਿੱਚ ਨੇ।
ਹੂੰ ਹੂੰ ਹੂੰ
ਔਰ ਇਹ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਲੋਕਾਂ ਨਾਲ ਜੁੜੀਆਂ ਹੋਈਆਂ ਨੇ।
ਹੂੰ ਹੂੰ
ਕੁਝ ਮੁੱਦੇ ਨੇ ਜਿਹੜੇ ਸੈਂਟਰ ਗਵਰਨਮੈਂਟ ਦੇ ਨੇ, ਕੁਝ ਸਟੇਟ ਦੇ ਨੇ, ਕੁਝ ਸਟੇਟ ਨਾਲ ਰਲ ਕੇ ਕੀਤੇ ਜਾਣਗੇ।
ਹੂੰ ਹੂੰ ਹੂੰ
ਸਟੇਟ ਕਿੰਨੀ ਸੰਜੀਦਾ ਹੁੰਦੀ ਹੈ ਉਹ ਸਮਾਂ ਦੱਸ ਹੀ ਦੇਣਾ ਸਮੇਂ ਨੇ ਇਸ ਹਿਸਾਬ ਨਾਲ।
ਹੂੰ ਜੀ ਜੀ ਜੀ।
ਸੋ ਇਹ ਸਾਰੇ ਮਸਲੇ ਜਿਹੜੇ ਨੇ, ਮੈਨੂੰ ਖੁਸ਼ੀ ਹੈ ਇਸ ਗੱਲ ਦੀ।
ਹੂੰ
ਹੁਣ ਵੇਖੋ, ਮੈਂ ਆਪਣੀ ਲੋਕ ਸਭਾ ਦੀ ਹਾਜ਼ਰੀ ਵੀ ਦੱਸੀ ਹੈ,
ਅੱਛਾ ਜੀ, ਬਿਲਕੁਲ।
ਬਹਿਸ ਵੀ ਦੱਸੀ ਹੈ,
ਹੂੰ
ਇੱਕ ਸਵਾਲ ਵੀ ਦੱਸੇ, ਐਵਰੇਜ ਨਾਲੋਂ ਵੱਧ ਕੀਤੇ ਨੇ, ਜੋ ਹੋਣੀ ਚਾਹੀਦੀ ਐਵਰੇਜ ਉਹਦੇ ਨਾਲੋਂ ਵੱਧ ਨੇ।
ਸਵਾਲ ਜੇ ਕਿੰਨੇ ਕੀਤੇ ਉਹ ਵੀ ਦੱਸੇ ਨੇ, ਵੱਧ ਕੀਤਾ। ਬਿਲਕੁਲ ਬਿਲਕੁਲ। ਅ ਔਜਲਾ ਸਾਹਿਬ, ਹੂੰ
ਅਜੇ ਅਜੇ ਮੈਂ ਇੱਕ ਸਾਲ ਕਰੋਨਾ ਦੇ ਇੱਕ ਸਾਲ ਕਿਸਾਨੀ ਧਰਨੇ ਦੇ ਕਰਕੇ ਅਸੀਂ ਗਏ ਵੀ ਨਹੀਂ, ਨਹੀਂ ਤੇ ਇਹ ਜੇ ਹੋਰ ਵੱਧ ਹੁੰਦੇ, ਸੈਸ਼ਨ ਨਹੀਂ ਅਟੈਂਡ ਕਰ ਸਕੇ।
ਗਏ ਨਹੀਂ ਤੁਸੀਂ ਕਿਸਾਨੀ ਧਰਨੇ ਦਾ। ਜੀ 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 ਜੀ। ਔਜਲਾ ਸਾਹਿਬ, ਇੱਕ ਚੀਜ਼ ਦੇਖੀ ਜਾਂਦੀ ਹੈ, ਤੁਸੀਂ ਸਾਨੂੰ ਅਸੀਂ ਦੇਖਿਆ ਤੁਸੀਂ ਕੰਮ ਕਰਵਾਉਂਦੇ ਹੋ, ਬਾਂਹ ਫੜ ਕੇ ਚਾਹੇ ਗੋਡੇ ਫੜ ਕੇ ਤੁਸੀਂ ਕੰਮ ਕਰਵਾਉਂਦੇ ਹੋ, ਪਰ ਕਈ ਵਾਰ ਕਈ ਐਮਪੀ ਦੇਖੇ ਆ ਉਹ ਕਹਿੰਦੇ ਸਾਡੀ ਸਰਕਾਰ ਨਹੀਂ ਹੈਗੀ, ਸਾਡੀ ਉੱਥੇ ਸੁਣਦੇ ਨਹੀਂ ਆ, ਸਾਨੂੰ ਅੰਦਰ ਨਹੀਂ ਵੜਨ ਦਿੰਦੇ, ਸਾਨੂੰ ਬੋਲਣ ਨਹੀਂ ਦਿੱਤਾ ਜਾਂਦਾ। ਉਹ ਸਭ ਬਹਾਨੇ ਨੇ ਇੱਕ ਹਿਸਾਬ ਦੇ।
ਦੇਖੋ, ਜਦੋਂ ਤੁਹਾਨੂੰ ਲੋਕ ਚੁਣਦੇ ਨੇ, ਹਾਊਸ ਦਾ ਮੈਂਬਰ ਬਣਾ ਕੇ ਭੇਜਦੇ ਆ, ਕਿਸੇ ਪਾਰਟੀ ਦਾ ਮੈਂਬਰ ਨਹੀਂ ਹੁੰਦੇ।
ਹੂੰ
ਪਾਰਟੀ ਦੇ ਚੋਣ ਨਿਸ਼ਾਨ ਤੇ ਲੜਦੇ ਜੇ, ਪਾਰਟੀ ਦੀਆਂ ਨੀਤੀਆਂ ਨੂੰ ਤੁਸੀਂ ਸਮਾਜਿਕ ਸੁਧਾਰਾਂ ਵਾਸਤੇ ਲਾਗੂ ਕਰਦੇ ਜੇ। ਜਿਹੜੇ ਲੋਕ ਕੰਮ ਨਹੀਂ ਕਰਨਾ ਚਾਹੁੰਦੇ ਜਾਂ ਉਹਨਾਂ ਨੂੰ ਆਪਣੇ ਉਹਨਾਂ ਨੇ ਇੱਕ ਇਹਨੂੰ ਮਤਲਬ ਇੱਕ ਸਿਸਟਮ ਜਿਹਾ ਬਣਾ ਲਿਆ ਵੀ ਚਲੋ ਬਣ ਗਏ ਆ, ਠੀਕ ਹੈ, ਨਹੀਂ ਸਰਕਾਰ ਤੇ ਆਪਣਾ ਕੰਮ ਤੁਰੋ ਫਿਰੋ ਤੇ ਫਿਰ ਐਂਟੀ ਇਨਕੰਬੈਂਸੀ ਹੋ ਜੂਗੀ, ਜਿੱਤ ਜਾਂਗੇ।
ਹੂੰ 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 ਹੂੰ
ਉਹ ਉਹ ਉਹਨਾਂ ਦੀ ਕਾਬਲੀਅਤ ਹੀ ਨਹੀਂ ਹੁੰਦੀ ਕਿ ਉਹ ਲੋਕ ਕੰਮ ਕਰ ਸਕਣ।
ਦਰਸ਼ਕਾਂ ਨੂੰ ਦੱਸ ਦਈਏ, ਐਕਸਪ੍ਰੈਸ ਹਾਈਵੇ ਜਿਹੜਾ ਹੈ ਉਹ ਨਿਕਲ ਰਿਹਾ। ਤੁਸੀਂ ਦੇਖੋ, ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿਹੜੀਆਂ ਕਿ ਕਹਿ ਕੇ ਅੰਮ੍ਰਿਤਸਰ ਦੇ ਵਿੱਚੋਂ ਇਹ ਕਢਵਾਇਆ ਗਿਆ।
ਆ ਰਿੰਗ ਰੋਡ, ਰਿੰਗ ਰੋਡ
ਹਾਲਾਂਕਿ ਕਿਹਾ ਇਹ ਜਾ ਰਿਹਾ ਸੀਗਾ ਕਿ ਜਲੰਧਰੋਂ ਹੀ ਇਹ ਦਿੱਲੀ ਵੱਲ ਨੂੰ ਮੁੜ ਜਾਣਾ ਸੀਗਾ, ਪਰ ਇਹ ਕਹਿ ਕੇ ਔਜਲਾ ਸਾਹਿਬ ਨੇ ਕਿਹਾ ਕਿ ਸਾਡੀ ਮਿਹਨਤ ਸਦਕਾ ਜਿਹੜਾ ਹੈ ਇਹ ਕਰਵਾਇਆ ਗਿਆ। ਇੱਥੋਂ ਤੱਕ ਕਿ ਸੜਕਾਂ ਦੇਖੋ ਤੁਸੀਂ।
ਸਾਹਮਣੇ ਵੀ ਰੋਡ ਦੱਸੋ, ਇਹ ਰੋਡ ਹੈ ਪਰਮਵੀਰ ਜੀ ਅੰਮ੍ਰਿਤਸਰ ਤੋਂ ਅਜਨਾਲਾ ਜਾ ਰਹੀ ਹੈ।
ਬਿਲਕੁਲ। ਹੂੰ ਜੀ ਜੀ ਜੀ।
ਇਹ ਸਿੰਗਲ ਰੋਡ ਹੁੰਦੀ ਸੀ ਤੀਹ ਫੁੱਟ ਦੀ, ਅੱਜ ਵੇਖ ਲਓ ਫੋਰ ਲੇਨ, ਔਰ ਪੰਦਰਾਂ ਮਿੰਟਾਂ 'ਚ ਅਜਨਾਲੇ ਵਾਲੇ ਉੱਥੇ ਪਹੁੰਚਦੇ ਨੇ ਅਜਨਾਲੇ।
ਬਿਲਕੁਲ। ਹੂੰ, ਫੋਰ ਲੇਨ ਹੈ। ਹੂੰ, ਬਿਲਕੁਲ ਬਿਲਕੁਲ।
ਨਹੀਂ ਤੇ ਇੰਨਾ ਮਾੜਾ ਹਾਲ ਸੀ ਇੱਥੇ, ਕੋਈ ਇੱਧਰ ਨੂੰ ਮੂੰਹ ਨਹੀਂ ਸੀ ਕਰਦਾ।
ਹੂੰ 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 ਟੋਏ ਟੇਪੇ ਬਹੁਤ ਜ਼ਿਆਦਾ ਸੀ, ਮੂੰਹ ਨਹੀਂ ਸੀ ਕਰਦਾ।
ਅੱਜ ਸਾਰਾ ਅਜਨਾਲਾ ਜਿਹੜਾ ਹੈ, ਅੱਜ ਤੁਸੀਂ ਵੇਖੋ ਉਹਨਾਂ ਨੂੰ ਤੇਲ ਦੀ ਬਚਤ ਹੋਈ, ਸਮੇਂ ਦੀ ਬਚਤ ਹੋਈ, ਕੋਈ ਮੋਟਰਸਾਈਕਲ, ਸਕੂਟਰ, ਗੱਡੀ ਉਹਨਾਂ ਦੀ ਟੁੱਟਣੀ ਨਹੀਂ।
ਹੂੰ ਹੂੰ ਟਾਈਮ ਦੀ ਬਚਤ, ਸਮੇਂ। ਹੂੰ
ਸਭ ਤੋਂ ਵੱਡੀ ਜਾਨ ਨਹੀਂ, ਖਤਰਾ ਕੋਈ ਨਹੀਂ।
ਹੂੰ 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 ਹੂੰ
ਕਹਿੰਦੇ ਬਹੁਤ ਮੌਤਾਂ ਹੋਈਆਂ ਇਸ ਸੜਕ ਤੇ, ਮਤਲਬ ਖੂਨੀ ਸੜਕ ਕਹੀ ਜਾਂਦੀ ਸੀ।
ਜੀ ਜੀ। ਹੂੰ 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 ਬਿਲਕੁਲ।
ਹੁਣ ਇਸ ਵੇਲੇ ਆਰਾਮ ਨਾਲ ਲੋਕ ਜਾਂਦੇ ਨੇ ਇਹਨਾਂ ਨੇ ਤੇ ਇਹ ਸਾਡੇ ਕੰਮ ਨੇ।
ਜਾਂਦੇ। ਹੂੰ, ਬਿਲਕੁਲ।
ਪੌਣੇ ਤਿੰਨ ਸੌ ਕਰੋੜ ਰੁਪਈਆ ਲੱਗਾ ਇਹਦੇ ਤੇ।
ਜੀ ਜੀ। ਔਜਲਾ ਸਾਹਿਬ, ਜੇਕਰ ਅਸੀਂ ਆਉਣ ਵਾਲੇ ਸਮੇਂ ਦੀ ਗੱਲ ਕਰਦੇ ਹਾਂ, ਜੇਕਰ ਤੁਸੀਂ ਮੈਂਬਰ ਪਾਰਲੀਮੈਂਟ ਦੁਬਾਰਾ ਤੋਂ ਚੁਣੇ ਜਾਂਦੇ ਹੋ, ਕੀ ਕੀ ਮੇਨ ਮਕਸਦ ਕੀ ਰਹੇਗਾ? ਕਿਉਂਕਿ ਏਮਸ ਦਾ ਬੜਾ ਰੌਲਾ ਪੈਂਦਾ ਹੈ, ਆਈ I am ਦਾ ਰੌਲਾ ਪੈਂਦਾ ਹੈ, ਏਮਸ ਦਾ ਰੌਲਾ ਪੈਂਦਾ ਕਿ ਅੰਮ੍ਰਿਤਸਰ ਦੇ ਵਿੱਚ ਲਿਆਂਦਾ ਜਾਵੇਗਾ। ਕੀ ਤੁਹਾਡੇ ਦਿਮਾਗ 'ਚ ਕਿਹੜੀਆਂ ਹੋਰ ਚੀਜ਼ਾਂ ਨੇ ਜਿਹੜੀਆਂ ਕਰਨੀਆਂ ਤੁਸੀਂ ਚਾਹ ਰਹੇ ਹੋ ਅੰਮ੍ਰਿਤਸਰ ਵਾਸਤੇ?
ਦੇਖੋ, ਪਹਿਲੀ ਗੱਲ ਤੇ ਸਾਡੇ ਕੋਲ ਅੱਛਾ ਹਸਪੀਟਲ ਹੈ ਨਹੀਂਗਾ, ਵੱਡਾ ਹਸਪੀਟਲ ਅੰਮ੍ਰਿਤਸਰ ਨੂੰ ਚਾਹੀਦਾ, ਮਿਲਿਆ ਸੀ।
ਹੂੰ ਹੂੰ
ਸਾਡੇ ਜਿਹੜੇ ਉਸ ਸਾਹਮਣੇ ਦੇ ਸੋਕਾਲ ਲੀਡਰ ਸੀ, ਅੱਜ ਵੀ ਇਲੈਕਸ਼ਨਾਂ 'ਚ ਖੜੇ ਨੇ, ਇਹ ਆਪਣੇ ਹੀ ਰੰਗਾਂ 'ਚ ਰੰਗੇ ਰਹੇ ਤੇ ਧਿਆਨ ਹੀ ਨਹੀਂ ਦਿੱਤਾ, ਅਗਲੇ ਲੈ ਗਏ।
ਹੂੰ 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 ਬਿਲਕੁਲ।
ਸਹਿਮਤੀ ਲਈ ਇਹਨਾਂ ਤੋਂ, ਨਹੀਂ ਸਹਿਮਤੀ ਬਗੈਰ ਜਾ ਹੀ ਨਹੀਂ ਸਕਦਾ।
ਹੂੰ ਹੂੰ ਹੂੰ
ਸੋ ਉਹ ਪ੍ਰੋਜੈਕਟ ਜਿਹੜੇ ਆ ਵਾਪਸ, ਇੱਕ ਤੇ ਮੈਂ ਚਾਹੁੰਦਾ ਕਿ ਅੰਮ੍ਰਿਤਸਰ ਜਿਹੜਾ ਨਾ ਇਹ ਮੈਡੀਕਲ ਟੂਰਿਜ਼ਮ ਬਣੇ, ਹੈਡ ਹੱਬ ਬਣੇ, ਪਾਕਿਸਤਾਨ ਨਾਲ ਲੱਗਦਾ ਹੈ।
ਹੂੰ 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 ਹੂੰ
ਔਰ ਮੈਂ ਇਹੋ ਜਿਹੀ ਜੇ ਪਰਮਾਤਮਾ ਮਿਹਰ ਕਰਨਾ, ਸਰਕਾਰ ਆਪਣੀ ਬਣ ਜਾਣੀ ਹੈ, ਬਾਰਡਰ ਖੁਲਾ ਕੇ ਮੈਂ ਮੈਡੀਕਲ ਟੂਰਿਜ਼ਮ ਇੱਧਰ ਵਧਾਉਣਾ ਹੈ ਅੰਮ੍ਰਿਤਸਰ।
ਹੂੰ ਹੂੰ
ਜਿਹੜਾ ਇਲਾਜ ਉੱਥੇ ਪੰਜਾਹ ਲੱਖ 'ਚ ਹੁੰਦਾ, ਸਾਢੇ ਦਸ ਲੱਖ 'ਚ ਹੁੰਦਾ। ਜਿਹੜੀ ਦਵਾਈ ਉੱਥੇ ਵੀਹ ਰੁਪਈਆਂ ਦੀ, ਇੱਥੇ ਦੋ ਰੁਪਈਏ ਦੀ, ਦਸ ਰੁਪਈਏ ਦੀ, ਪੰਜ ਰੁਪਈਏ ਦੀ।
ਹੂੰ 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 ਹੂੰ
ਸੋ ਇੱਕ ਤੇ ਉਹਦੇ ਤੇ ਮੇਰਾ ਫੋਕਸ ਹੈ।
ਹੂੰ
ਜਿਹੜੀ ਇੱਕ I T hub Amritsar ਨੂੰ ਬਣਾਉਣਾ, ਇਹ ਮੇਰਾ ਫੋਕਸ ਹੈ, ਕਿਉਂਕਿ ਜੇ I T industry ਆ ਜਾਂਦੀ ਤਾਂ ਬਹੁਤ ਜੌਬ ਬੱਚਿਆਂ ਨੂੰ ਇੱਥੇ ਮਿਲ ਜਾਂਦੀ ਹੈ।
ਹੂੰ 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 ਮਿਲ ਜਾਂਦੀ,
ਜੇ ਬਾਹਰੋਂ ਵੀ ਆ ਕੇ ਕਰਨਗੇ, ਇਨਵੈਸਟਮੈਂਟ ਤੇ ਆਊਗੀ ਨਾ ਘੱਟੋ ਘੱਟ।
ਬਿਲਕੁਲ ਸਹੀ।
ਸੌਫਟਵੇਅਰ ਟੈਕਨੋਲੋਜੀ ਪਾਰਕ ਬਣਿਆ,
ਹੂੰ ਹੂੰ ਹੂੰ
ਉਹ ਵੀ ਵੇਖ ਲਓ, ਸਾਡੇ ਜਿਹੜੇ ਡਾਕਟਰ ਮਨਮੋਹਨ ਸਿੰਘ ਜੀ ਦੇ ਵੇਲੇ ਦੇ ਪ੍ਰੋਜੈਕਟ ਹੈ।
ਹੂੰ ਹੂੰ
ਦਸ ਸਾਲ ਅਕਾਲੀ ਬੀਜੇਪੀ ਗਵਰਨਮੈਂਟ ਕੋਈ ਪ੍ਰੋਜੈਕਟ ਨਹੀਂ ਬਣ ਸਕੇ, ਪਰ ਮੈਂ ਕੋਸ਼ਿਸ਼ ਕਰਕੇ ਫੇਰ ਵੀ ਇਹ ਪ੍ਰੋਜੈਕਟ ਜਿਹੜੇ ਨੇ ਵਾਪਸ ਲੈ ਕੇ ਆਇਆ ਔਰ ਮੈਂ ਸੌਫਟਵੇਅਰ ਟੈਕਨੋਲੋਜੀ ਪਾਰਕ ਜਿਹੜਾ ਹੈ ਉਹ ਬਣਾਉਣਾ ਹੈ।
ਹੂੰ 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 ਜੀ ਜੀ। ਔਜਲਾ ਸਾਹਿਬ, ਜੇਕਰ ਅਸੀਂ ਗੱਲ ਕਰਦੇ ਹਾਂ ਅਟਾਰੀ ਵਾਹਗਾ ਸਰਹੱਦ ਦੇ ਟ੍ਰੇਡ ਦੀ ਗੱਲ ਕਰੀਏ, ਉਹ ਤੁਸੀਂ ਦੇਖਿਆ ਹੋਣਾ ਕਿ ਉਹ ਟ੍ਰੇਡ ਜਿਹੜਾ ਉਹ ਕਾਫੀ ਅਸੀਂ ਕਹਿ ਲਈਏ ਕਿ ਉਸ ਨੂੰ ਲੈ ਕੇ ਉੱਥੋਂ ਦੇ ਜਿਹੜੇ ਕੁਲੀ ਨੇ ਉਹ ਤੁਹਾਨੂੰ ਵੀ ਮਿਲੇ ਆ ਕੇ ਰੋਏ ਤੁਹਾਡੇ ਅੱਗੇ ਕਿ ਸਾਡਾ ਇਹ ਵਪਾਰ ਜਿਹੜਾ ਹੈ ਇਸ ਨੂੰ ਚਾਲੂ ਕੀਤਾ ਜਾਵੇ, ਕਿਉਂਕਿ ਸਾਡੇ ਪਰਿਵਾਰ ਇਸ ਤੋਂ ਚੱਲਦੇ ਨੇ, ਉਹ ਵਪਾਰ ਬੰਦ ਪਿਆ ਹੈ ਤੇ ਮਹਿੰਗੀਆਂ ਚੀਜ਼ਾਂ ਅਸੀਂ ਖਰੀਦ ਰਹੇ ਹਾਂ। ਉਸ ਨੂੰ ਲੈ ਕੇ ਕੀ ਤੁਹਾਡਾ ਅਗਲਾ ਪਲਾਨ ਹੈਗਾ?
ਦੇਖੋ, ਜਿਹੜਾ ਪਾਕਿਸਤਾਨ ਦਾ ਵਪਾਰ ਹੈ ਨਾ, ਉਹਦੀ ਅਸੀਂ ਆਵਾਜ਼ ਪਾਰਲੀਮੈਂਟ 'ਚ ਪਹਿਲੋਂ ਵੀ ਚੁੱਕੀ, ਦੋ ਵਾਰ ਪਾਰਲੀਮੈਂਟ 'ਚ ਵੀ ਇਹ ਗੱਲ ਰੱਖੀ ਹੈ ਵੀ ਆਹ ਹਾਲਾਤ ਨੇ ਸਾਡੇ, ਔਰ ਮੈਂ ਐਕਸਟਰਨਲ ਅਫੇਅਰ ਕਮੇਟੀ ਵੀ ਲੈ ਕੇ ਆਇਆ, ਉਹਦੇ ਵਿੱਚ ਬੜਾ ਡਿਟੇਲ ਦੱਸਿਆ ਵੀ ਵਪਾਰ ਖੁੱਲ੍ਹਣਾ ਚਾਹੀਦਾ ਔਰ ਵਧਣਾ ਚਾਹੀਦਾ।
ਹੂੰ ਹੂੰ
ਉੱਥੇ ਇੱਕ ਟਰੱਕ ਸਕੈਨਰ ਹੈ, ਉਹ ਵੀ ਇੱਥੇ ਚਾਲੂ ਹਾਲਤ 'ਚ ਹੋਣੇ ਚਾਹੀਦੇ, ਜੋ ਕਿ ਅਜੇ ਤੱਕ ਚੱਲ ਨਹੀਂ ਸਕੇ।
ਹੂੰ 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 ਚੱਲ ਨਹੀਂ ਸਕੇ।
ਸੋ ਇਹ ਮੰਗਾਂ ਆਲਰੇਡੀ ਵਿਧਾਨ ਸਭਾ ਉਹਦੇ 'ਚ ਸਰਕਾਰ ਗੌਰ ਕਰ ਰਹੀ ਹੈ।
ਹੂੰ
ਹੁਣ ਸਰਕਾਰ ਜੇ ਤੇ ਆਪਣੀ ਆ ਗਈ ਤੇ ਬਹੁਤ ਜਲਦੀ ਕਰਾ ਦੇਂਗੇ, ਨਹੀਂ ਤਾਂ ਦੂਜਿਆਂ ਨਾਲ ਲੜਾਇਆ ਜਿਹੜਾ ਜੋ ਵੀ ਤਰੀਕਾ ਅਪਣਾਉਣਾ ਪਏਗਾ, ਉਹਨਾਂ ਨੂੰ ਰਿਕੁਐਸਟ ਕਰਕੇ, ਦਬਾਅ ਪਾ ਕੇ, ਜਿਸ ਤਰ੍ਹਾਂ ਵੀ ਹੋਏਗਾ ਖਿਲਾਉਣਾ ਹੈ।
ਹੂੰ ਹੂੰ ਹੂੰ
ਖਿਲਾਉਣ ਦਾ ਇੱਕ ਇਹ ਹੈ ਵੀ ਸਾਨੂੰ ਇੰਪੋਰਟ ਮਿਲ ਜਾਂਦਾ, ਐਕਸਪੋਰਟ ਨਹੀਂ ਹੁੰਦਾ।
ਹੂੰ ਜੀ
ਪਾਕਿਸਤਾਨ ਵਾਲੇ ਸਾਡੇ ਕੋਲ ਲੈਂਦੇ ਨਹੀਂ ਕਿ ਕੁਛ, ਥੋੜ੍ਹਾ ਬਹੁਤਾ ਕੋਈ ਚੀਜ਼ ਮੰਗਾ ਲਈ, ਉਹ ਲੈ ਲਈ, ਜਦ ਕਿ ਉੱਥੇ ਸਬਜ਼ੀਆਂ ਖਾਣ ਵਾਲੀਆਂ ਚੀਜ਼ਾਂ ਮਹਿੰਗੀਆਂ ਨੇ, ਕਿਉਂਕਿ ਉੱਥੇ ਨਾ ਖੇਤੀਬਾੜੀ ਜਾਂ ਤੇ ਬਹੁਤ ਵੱਡੇ ਜ਼ਿਮੀਂਦਾਰ ਨੇ ਜਾਂ ਬਿਲਕੁਲ ਛੋਟੇ ਨੇ, ਤੇ ਵੱਡੇ ਜ਼ਿਮੀਂਦਾਰ ਹੋਣ ਕਰਕੇ ਉਹਨਾਂ ਨੂੰ ਸਬਜ਼ੀਆਂ ਲਾਉਣ ਦਾ ਕੋਈ ਸ਼ੌਂਕ ਨਹੀਂਗਾ।
ਹੂੰ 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 ਨਹੀਂ ਹੂੰ ਹੂੰ ਛੋਟੇ। ਹੂੰ ਹੂੰ
ਉਹਨਾਂ ਨੇ ਦੋ ਫਸਲਾਂ ਲੈਣੀਆਂ ਨੇ ਕਣਕ ਝੋਨੇ ਦੀ ਤੇ ਠੀਕ ਹੈ।
ਜੀ
ਜਿਹੜਾ ਸਾਡੇ ਇੱਥੇ ਛੋਟਾ ਜ਼ਿਮੀਂਦਾਰ ਹੈ, ਦੋ ਚਾਰ ਤਿੰਨ ਕਿੱਲੇ ਵਾਲਾ, ਉਹਦੀ ਰੋਜੀ ਰੋਟੀ ਉਹ ਉਹ ਫਿਰ ਜੇ ਸਬਜ਼ੀ ਬਹੁਤ ਲਾਉਂਦਾ ਹੈ, ਜੇ ਸਬਜ਼ੀ ਉੱਧਰ ਜਾਣੀ ਸ਼ੁਰੂ ਹੋ ਜਾਏ ਨਾ, ਸਾਡੀ ਲੋੜ ਹੀ ਕੋਈ ਨਹੀਂ ਕਿਸੇ ਚੀਜ਼ ਦੀ।
ਹੂੰ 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 ਬਿਲਕੁਲ।
ਅਸੀਂ ਸਰਕਾਰ, ਸਟੇਟ ਗੌਰਮੈਂਟ ਮਦਦ ਕਰੇ ਕਿਸਾਨਾਂ ਦੀ, ਚੰਗੇ ਬੀਜ ਦੇਵੇ, ਚੰਗੀ ਸਹੂਲਤ ਦੇਵੇ, ਉਹ ਵਧੀਆ ਹੋ ਸਕਦਾ।
ਹੂੰ ਇਹ ਕਿਹਾ ਜਾ ਰਿਹਾ ਸੀਗਾ ਕਿ ਅਸੀਂ ਰਾਹੁਲ ਗਾਂਧੀ ਜੀ ਨੂੰ ਕਾਫੀ ਵਾਰ ਸੁਣਦੇ ਦੇਖਿਆ ਹੈ ਕਿ ਜਿਹੜੇ ਅਡਾਨੀ ਅੰਬਾਨੀ ਨੇ ਉਹਨਾਂ ਦੇ ਪੋਰਟਸ ਨੂੰ ਫਾਇਦਾ ਪਹੁੰਚਾਉਣ ਵਾਸਤੇ ਹੀ ਇਹ ਟ੍ਰੇਡ ਜਿਹੜਾ ਬੰਦ ਕੀਤਾ ਗਿਆ ਹੈ ਤਾਂ ਕਿ ਉਹਨਾਂ ਦਾ ਵਪਾਰ ਜਿਹੜਾ ਉਹ ਵੱਧ ਸਕੇ, ਤੇ ਪੰਜਾਬ ਨੂੰ ਕਿਤੇ ਨਾ ਕਿਤੇ ਫਾਡੀ ਕੀਤਾ ਜਾ ਰਿਹਾ, ਪੰਜਾਬ ਨੂੰ ਅਣਗੌਲਿਆ ਕੀਤਾ ਜਾ ਰਿਹਾ ਕਿ ਪੰਜਾਬ ਦੀ ਜਿਹੜੀ ਅਰਥ ਵਿਵਸਥਾ ਉਸ ਨੂੰ ਡਾਊਨ ਕੀਤਾ ਜਾਵੇ, ਇਹ ਸੋਚ ਹੈ।
ਬਿਲਕੁਲ ਉਹਨਾਂ ਦੀ ਗੱਲ ਸਹੀ ਹੈ, ਕਿਉਂਕਿ ਇਹ ਸਮਾਨ ਤੇ ਸਾਰਾ ਹੀ ਆ ਰਿਹਾ, ਇਹ ਹੁਣ ਸਮੁੰਦਰ ਰਾਹੀਂ ਆ ਰਿਹਾ ਦੁਬਈ ਤੋਂ।
ਹੂੰ ਹੂੰ ਦੁਬਈ ਤੋਂ ਆ ਰਿਹਾ, ਬਿਲਕੁਲ।
ਜੇ ਬਾਈ ਰੋਡ ਆਊਗਾ, ਇੱਕ ਸਸਤਾ ਵੀ ਪਊਗਾ ਤੇ ਸਾਡੇ ਲਈ ਫਾਇਦੇਮੰਦ ਵੀ ਹੈ।
ਬਿਲਕੁਲ ਹੂੰ ਹੂੰ ਹੂੰ
ਤੇ ਪੋਰਟ ਕਿੰਨਾ ਕੋ ਆ? ਪੋਰਟ ਅਡਾਨੀ ਕੋ ਆ।
ਅਡਾਨੀ।
ਇਹ ਨਹੀਂ ਆ ਰਿਹਾ, ਕੁਇੰਟਲਾਂ ਦੀ ਤਾਦਾਦ 'ਚ ਨਸ਼ਾ ਆ ਰਿਹਾ ਅਡਾਨੀ ਦੀ ਪੋਰਟ ਤੇ।
ਹੂੰ
ਜੇ ਕਿਤੇ ਮਾੜੇ ਬੰਦੇ ਦੀ ਪੋਰਟ ਹੁੰਦੀ ਨਾ, ਉਹਨੂੰ ਪੋਰਟ ਬੰਦ ਹੋ ਜਾਣੀ।
ਪੋਰਟ ਬੰਦ ਹੋ
ਉਹਨੂੰ ਨਸ਼ੇ ਦੀ ਵੀ, ਨਸ਼ਾ ਵੇਚਣ ਦੀ ਵੀ ਖੁੱਲ੍ਹ ਹੈ, ਉਹਨੂੰ ਵਪਾਰ ਦੀ ਵੀ ਖੁੱਲ੍ਹ ਹੈ, ਉਹ ਤਾਂ ਮੌਜ ਕਰ ਰਿਹਾ, ਕੋਈ ਪੁੱਛਣ ਵਾਲਾ ਹੀ ਨਹੀਂ ਹੈਗਾ।
ਹੂੰ
ਇਹ ਬਿਲਕੁਲ ਉਹਨਾਂ ਰਾਹੁਲ ਜੀ ਨੇ ਸੱਚਾਈ, ਇੱਕ ਸੱਚਾਈ ਬਿਆਨ ਕੀਤੀ ਹੈ।
ਹੂੰ ਜੇਕਰ ਅਸੀਂ ਇੰਡੀਆ ਅਲਾਈਅੰਸ ਦੀ ਗੱਲ ਕਰੀਏ ਤਾਂ ਔਜਲਾ ਸਾਹਿਬ, ਕੀ ਲੱਗਦਾ ਹੈ ਵੀ ਇਸ ਵਾਰ ਕੇਂਦਰ ਦੇ ਵਿੱਚ ਪਲਟੀ ਵੱਜ ਰਹੀ ਹੈ? ਕਿਉਂਕਿ ਦੇਖਿਆ ਜਾ ਰਿਹਾ ਰੁਝਾਨ ਕਾਫੀ ਬਦਲਦੇ ਨਜ਼ਰ ਆ ਰਹੇ ਨੇ। ਤੁਹਾਡਾ ਕੀ ਐਜ਼ ਆ, ਤੁਸੀਂ ਦਿੱਲੀ ਰਹਿੰਦੇ ਹੋ, ਦਿੱਲੀ ਜਾਂਦੇ ਹੋ, ਦਿੱਲੀ ਸਰਕਾਰੀ ਦਰਬਾਰੇ ਤੁਹਾਡੀ ਪੂਰੀ ਗੱਲ ਹੈ, ਕੇਂਦਰ ਦੇ ਵਿੱਚ ਤੁਸੀਂ ਕੰਮਕਾਰ ਕਰਵਾਉਣ ਵਾਸਤੇ ਜਾਂਦੇ ਹੋ, ਕੀ ਲੱਗਦਾ ਹੈ ਅੰਦਰੂਨੀ ਰੁਝਾਨ ਕੀ ਲੱਗਦੇ ਨੇ ਤੁਹਾਨੂੰ?
ਬਿਲਕੁਲ ਸੱਚਾਈ ਹੈ, ਸਰਕਾਰ ਬਦਲ ਰਹੀ ਹੈ ਔਰ ਸਰਕਾਰ ਨੇ ਬਦਲਣਾ ਹੈ,
ਹੂੰ ਹੂੰ ਜੀ
ਇਹ ਸੱਚਾਈ ਹੈ, ਔਰ ਇੰਡੀਆ ਅਲਾਇੰਸ ਦੀ ਸਰਕਾਰ ਬਣਨੀ ਹੈ।
ਹੂੰ ਸਚਿਨ ਪਾਇਲਟ ਹੋਰੀ ਆਏ ਸੀਗੇ, ਤੁਹਾਡੇ ਹੱਕ 'ਚ ਚੋਣ ਪ੍ਰਚਾਰ ਕਰਕੇ ਗਏ ਨੇ ਕੱਲ ਬਾਰਡਰ ਏਰੀਏ ਤੇ, ਬਹੁਤ ਵਧੀਆ ਉਹਨਾਂ ਦਾ ਬਿਆਨ ਸੀਗਾ ਕਿ ਅਸੀਂ ਐਮਐਸਪੀ ਦੀ ਕਾਨੂੰਨੀ ਗਰੰਟੀ ਕਿਸਾਨਾਂ ਨੂੰ ਦਵਾਂਗੇ, ਕੋਈ ਵੀ ਪਾਰਟੀ ਇਹ ਗਰੰਟੀ ਦੇਣ ਵਾਸਤੇ ਤਿਆਰ ਨਹੀਂ ਹੈ, ਐਲਾਨ ਕਰਨ ਵਾਸਤੇ ਤਿਆਰ ਨਹੀਂ, ਪਰ ਕਾਂਗਰਸ ਪਾਰਟੀ ਕਰਦੀ।
ਬਿਲਕੁਲ, ਮੈਂ ਇਹ ਜਿਹੜੀ ਚੀਜ਼ ਹੈ ਵੇਖੋ, ਗਰੰਟੀ ਕਾਰਡ 'ਚ ਵੀ ਉਹਨਾਂ ਨੇ ਲਿਖ ਕੇ ਦਿੱਤਾ, ਜਿਹੜੀ ਵੀ ਜਿਹੜੀ ਗਰੰਟੀ ਹੈ, ਸਵਾਮੀਨਾਥ ਕਰਜ਼ਾ ਮਾਫੀ, ਸਵਾਮੀਨਾਥਨ ਰਿਪੋਰਟ ਲਾਗੂ ਕਰਕੇ ਮੈਂ ਗਰੰਟੀ ਆਹ ਸਾਈਨ ਨੇ ਦੋਵੇਂ, ਖੜਗੇ ਜੀ ਤੇ ਰਾਹੁਲ ਗਾਂਧੀ ਦੇ।
ਹੂੰ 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 ਲਾਗੂ ਕੀਤੀ ਜਾਵੇ, ਬਿਲਕੁਲ। ਜੀ ਜੀ ਰਾਹੁਲ ਜੀ ਦੇ, ਬਿਲਕੁਲ।
ਇਹਦੇ ਚ ਆ ਜਦੋਂ ਸਕੈਨ ਕਰੋਗੇ ਹੋਰ ਵੀ ਬਹੁਤ ਵੱਡਾ ਇਹ ਹੈਗਾ ਪੱਤਰ, ਨਿਆਂ ਪੱਤਰ ਇਹਨੂੰ ਆਂਦੇ ਆ।
ਹੂੰ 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 ਹੂੰ
ਸੋ ਇਹ ਬੜੀ ਵੱਡੀ ਚਿਰ ਦੀ ਮੰਗ ਹੈ ਤੇ ਵੱਡੇ ਲੀਡਰ ਵੀ ਅਸੀਂ ਇਸ ਕਰਕੇ ਇੱਧਰ ਸਾਰੇ ਲੈ ਕੇ ਆ ਰਹੇ ਹਾਂ।
ਹੂੰ ਹੂੰ
ਅੱਗੇ ਹੁੰਦਾ ਕਿ ਅੰਮ੍ਰਿਤਸਰ ਮੈਂ ਹੀ ਇਹ ਸ਼ੁਰੂ ਕੀਤਾ ਅੱਜ, ਤੇ ਉਹ ਕੋਈ ਵੱਡਾ ਲੀਡਰ ਨਹੀਂ ਸੀ ਆਉਂਦਾ।
ਚਲੋ ਨਹੀਂ,
ਮੈਨੂੰ ਜਿੰਨੇ ਵੱਡੇ ਲੀਡਰ ਆ ਰਹੇ ਆ, ਮੈਂ ਕਿਹਾ ਜਿੰਨੇ ਆਉਣਾ ਉਹ ਪਿੰਡਾਂ 'ਚ ਲੈ ਕੇ ਜਾਣਾ।
ਹੂੰ ਹੂੰ ਪਿੰਡਾਂ, ਬਿਲਕੁਲ ਬਿਲਕੁਲ। ਸ਼ਹਿਰਾਂ 'ਚ ਅਕਸਰ ਹੀ ਦੇਖਿਆ ਕਿ ਸ਼ਹਿਰਾਂ ਦੇ ਵਿੱਚ ਲੋਕ ਇਕੱਠੇ ਹੁੰਦੇ ਨੇ, ਰੈਲੀ ਤਾਂ ਕਰਕੇ ਕੀਤੀ ਜਾਂਦੀ, ਪਰ ਤੁਸੀਂ ਪਿੰਡਾਂ 'ਚ ਲੈ ਕੇ ਜਾ ਰਹੇ ਹੋ ਬਾਰਡਰ ਦੇ ਉੱਤੇ, ਜਿੱਥੇ ਬਿਲਕੁਲ ਕੁਝ ਕਿਲੋਮੀਟਰ ਤੇ ਹੀ ਫੈਂਸਿੰਗ ਹੈਗੀ ਹੈ।
ਬਿਲਕੁਲ, ਦੇਖੋ ਉਹਨਾਂ ਨੂੰ <clears throat> ਧਰਾਤਲ ਸਥਿਤੀ ਪਤਾ ਲੱਗਣੀ ਚਾਹੀਦੀ ਹੈ ਨਾ।
ਹੂੰ
ਸ਼ਹਿਰ 'ਚ ਤਾਂ ਵੈਸੇ ਵੀ ਉਹ ਆ ਜਾਂਦੇ ਨੇ ਮੱਥਾ ਟੇਕਣ ਆ ਕੇ ਗੁਰੂ ਨਗਰੀ 'ਚ, ਜਾਂ ਕੋਈ ਪ੍ਰੋਗਰਾਮ ਹੋਇਆ ਤੇ ਸ਼ਹਿਰ ਦੇ ਲੋਕ ਪ੍ਰੈਫਰ ਕਰਦੇ ਨੇ, ਪਿੰਡਾਂ ਨੂੰ ਲੋਕ ਥੋੜ੍ਹਾ ਜਿਹਾ ਪਰਹੇਜ਼ ਕਰਦੇ ਆ।
ਹੂੰ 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 ਹੂੰ
ਸੋ ਮੈਂ ਉਹਦੇ ਕਰਕੇ ਪਿੰਡਾਂ ਨੂੰ ਜ਼ਿਆਦਾ ਪ੍ਰੈਫਰ ਕੀਤੀ, ਜਿਹੜੇ ਵੀ ਲੀਡਰ ਸਾਹਿਬਾਨ ਆਉਣਗੇ ਉਹ ਪਿੰਡਾਂ ਨੂੰ ਜ਼ਰੂਰ ਆਉਣ।
ਹੂੰ ਹੂੰ ਔਜਲਾ ਸਾਹਿਬ, ਅਸੀਂ ਉਹ ਪਿੰਡ ਥਾਣੀ ਲੰਘ ਰਹੇ ਹਾਂ। ਦਰਸ਼ਕਾਂ ਨੂੰ ਦੱਸ ਦਈਏ, ਕੁਝ ਦਿਨ ਪਹਿਲਾਂ ਔਜਲਾ ਸਾਹਿਬ ਦੀ ਰੈਲੀ ਦੇ ਬਾਹਰ ਇੱਕ ਝਗੜਾ ਹੋਇਆ ਸੀਗਾ, ਗੋਲੀ ਚੱਲੀ ਸੀਗੀ। ਇਹ ਉਹ ਪਿੰਡ ਹੈ ਉੱਗਰ ਔਲਖ ਪਿੰਡ। ਉਹ ਪਿੰਡ ਦੇਖ ਕੇ ਮੈਨੂੰ ਯਾਦ ਗਿਆ ਯਾਦ ਆ ਗਿਆ। ਔਜਲਾ ਸਾਹਿਬ, ਇਹ ਕੀ ਕਾਰਨ ਕੀ ਹੋਇਆ, ਕਿਹਦੀ ਸ਼ਹਿ ਦੇ ਉੱਤੇ ਹੋਇਆ, ਕਿਉਂ ਰੈਲੀ ਦੇ ਵਿੱਚ ਚੋਣ ਜ਼ਾਬਤਾ ਲੱਗੇ ਹੋਣ ਦੇ ਬਾਵਜੂਦ ਐਡੀ ਵੱਡੀ ਘਟਨਾ ਹੋ ਜਾਣਾ?
ਇਹ ਨਾ ਦੇਖੋ, ਜਦੋਂ ਬੱਚੇ ਸਾਡੇ ਕੋਲ ਆਉਂਦੇ ਆ ਨਾ, ਜਦੋਂ ਅਸੀਂ ਉਹਨਾਂ ਨੂੰ ਕਹਿੰਦੇ ਰੈਲੀਆਂ ਭਰਨੀਆਂ, ਬੱਚੇ ਨੌਜਵਾਨ ਖੂਨ ਹੁੰਦਾ, ਕਿਤੇ ਨਾ ਕਿਤੇ ਉਹਨਾਂ ਦੇ ਮਨ ਦੇ ਵਿੱਚ ਉਬਾਲੇ ਮਾਰਦੇ ਨੇ, ਬੱਚੇ ਲੜ ਝਗੜ ਲੈਂਦੇ ਨੇ।
ਹੂੰ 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 ਬਿਲਕੁਲ।
ਜਦੋਂ ਇਹ ਗਲਤ ਬੰਦੇ ਨੂੰ ਪੁਸ਼ਤ ਪਨਾਹੀ ਕਰਦੇ ਆ ਨਾ, ਫਿਰ ਉਹਦਾ ਹੌਸਲਾ ਵੱਧਦਾ।
ਹੂੰ ਹੂੰ
ਉਦੋਂ ਥਾਪੀ ਦੇਈ ਜਾਣੀ, ਤਗੜਾ ਹੋ ਜਾ, ਤਗੜਾ ਹੋ ਜਾ, ਫਿਰ ਉਹ ਕਹਿੰਦਾ ਵੀ ਸ਼ਾਇਦ ਇਹੋ ਸਾਰਾ ਕੁਝ ਹੈ।
ਬਿਲਕੁਲ ਬਿਲਕੁਲ।
ਹੁਣ ਦੇਖੋ ਜਿਹੜੀ ਉਦੋਂ ਘਟਨਾ ਹੋਈ ਹੈ, ਮੁੰਡੇ ਇੱਕੇ ਪਿੰਡ ਦੇ ਨੇ,
ਹੂੰ
ਪਹਿਲਾਂ ਵੀ ਝਗੜਾ ਹੋਇਆ ਤੇ ਕੁਲਦੀਪ ਧਾਰੀਵਾਲ ਉਹਨਾਂ ਧੱਕਾ ਕੀਤਾ ਉਹਦੇ ਨਾਲ।
ਹੂੰ
ਹੁਣ ਕੋਈ ਕਿੱਡਾ ਬੰਦਾ ਵੇਖੋ ਮੁੱਕਰ ਹੀ ਗਿਆ ਕਿ ਮੈਂ ਜਾਣਦਾ ਨਹੀਂ।
ਹੂੰ ਜਾਣਦੇ ਨਹੀਂ।
ਮੈਂ ਪ੍ਰੈਸ ਕਾਨਫਰੰਸ ਕਰਨੀ ਹੈ ਨਾਲੇ, ਇਹਦੀ ਆਡੀਓ ਹੈਗੀ ਕੁਲਦੀਪ ਧਾਰੀਵਾਲ ਦੀ ਗੱਲਾਂ ਕਰਦੇ ਦੀ, ਜਿਹਨੂੰ ਮੁੰਡੇ ਨੂੰ ਸੱਟਾਂ ਲੱਗੀਆਂ ਨੇ।
ਹੂੰ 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 ਹੂੰ
ਪਹਿਲੇ ਪਹਿਲਾ ਜਿਹੜਾ ਝਗੜਾ ਉਹਦਾ ਰਾਜੀਨਾਮਾ ਕਰਾਉਣ ਲਈ ਉਹਨੂੰ ਕਹਿਣ ਡਿਆ ਵੀ ਤੂੰ ਰਾਜੀਨਾਮਾ ਕਰ ਲੈ, ਵੀ ਉਹਨੇ ਕੋਰਟ ਰਾਹੀਂ ਪਰਚਾ ਕਰਾਇਆ।
ਹੂੰ
ਫਿਰ ਇਹਨੇ ਪਰਚਾ ਨਹੀਂ ਹੁੰਦਾ, ਬੜਾ ਜ਼ੋਰ ਲੱਗਾ ਉਹਨੂੰ, ਫਿਰ ਕਹਿ ਰਿਹਾ, ਉਹਨੂੰ ਮਨਾ ਰਿਹਾ ਵਿਚਾਰਾ ਰਾਜੀਨਾਮਾ ਕਰ ਲਓ, ਕਿਉਂਕਿ ਇਹਦਾ ਰਿਸ਼ਤੇਦਾਰ ਹੈ ਦੂਰੋਂ ਨੇੜਿਓਂ।
ਹੂੰ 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 ਹੂੰ
ਹੁਣ ਮੁੱਕਰ ਗਿਆ ਕਿ ਮੈਂ ਕਿਸੇ ਨੂੰ ਜਾਣਦਾ ਨਹੀਂਗਾ। ਮੇਰਾ ਮਕਸਦ ਹੈ ਵੀ ਜਦੋਂ ਤੁਸੀਂ ਲੀਡਰ ਜੇ, ਤੁਸੀਂ ਗਲਤ ਕਿਉਂ ਪਿਰਤ ਪਾਉਂਦੇ ਜੇ ਬੱਚਿਆਂ ਨੂੰ?
ਬਿਲਕੁਲ।
ਉਦੋਂ ਡੱਕੋ, ਉਦੋਂ ਕਹ ਨਹੀਂ ਬਈ ਇਹ ਗਲਤ ਗੱਲ ਹੈ, ਆਪਣੇ ਕੰਮ ਧੰਦੇ ਕਰੋ।
ਹੂੰ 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 ਹੂੰ
ਤੁਸੀਂ ਵੀਹ ਵੀਹ ਪੰਜਾਹ ਪੰਜਾਹ ਗੱਡੀਆਂ ਨਾਲ ਲਈ ਫਿਰਨੀਆਂ ਤੇ ਬੱਚਿਆਂ ਨੇ ਤਾਂ ਕਹਿਣਾ ਹੀ ਆ।
ਲਈ ਫਿਰਦੇ ਆ। ਹੂੰ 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 ਹੂੰ
ਪੁਲਿਸ ਵੀ ਨਾਲ ਹੁੰਦੀ ਹੈ, ਪੁਲਿਸ ਨੇ ਤੁਹਾਨੂੰ ਸਲੂਟ ਕਰਨੇ ਆ, ਬੱਚਿਆਂ ਦੇ ਸਾਡਾ ਥੱਲੇ ਆ, ਹਾਂ, ਉਦੋਂ ਵੀ ਉਹਨਾਂ ਨੇ ਇਹੀ ਕੀਤਾ।
ਹੂੰ ਹੌਸਲਾ ਵੱਧ ਜਾਂਦਾ, ਹੌਸਲਾ ਵੱਧ ਜਾਂਦਾ। ਹੂੰ
ਉਹਨਾਂ ਨੂੰ ਪਤਾ ਹੀ ਨਹੀਂ ਕਿ ਮੈਂਬਰ ਪਾਰਲੀਮੈਂਟ ਕੀ ਚੀਜ਼ ਹੈ, ਇਲੈਕਸ਼ਨ ਕੀ ਹੈ, ਸਾਹਮਣੇ ਇਲੈਕਸ਼ਨ ਹੋ ਰਹੀ ਹੈ, ਉਹਨਾਂ ਨੇ ਵੀ ਨਹੀਂ ਪਤਾ ਇਲੈਕਸ਼ਨ ਕੋਡ ਲੱਗਾ, ਹਥਿਆਰ ਗੋਲੀ ਨਹੀਂ ਚੱਲ ਸਕਦੀ, ਹਥਿਆਰ ਕਿੱਥੋਂ ਆਏ ਤੁਹਾਡੇ ਕੋਲ?
ਹੂੰ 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 ਹਥਿਆਰ ਕਿੱਥੋਂ ਆਏ? ਬਿਲਕੁਲ, ਹਥਿਆਰ ਜਮ੍ਹਾਂ ਕਰਾਉਣੇ ਹੁੰਦੇ ਆ।
ਜਮ੍ਹਾਂ ਕਰਾਉਣੇ ਹੁੰਦੇ ਆ, ਨਹੀਂ ਪਤਾ ਉਹਨਾਂ ਨੂੰ।
ਹੂੰ ਹੂੰ ਔਜਲਾ ਸਾਹਿਬ, ਥੋੜ੍ਹਾ ਜਿਹਾ ਨਿੱਜੀ ਜੀਵਨ ਬਾਰੇ, ਘਰ ਦੇ ਵਿੱਚ ਪਰਿਵਾਰ ਮਦਦ ਕਰ ਰਿਹਾ ਜੀ, ਪਰਿਵਾਰ ਨਾਲ ਨਾਲ ਜਾ ਰਿਹਾ ਜੀ ਕਿਉਂਕਿ ਅਸੀਂ ਦੇਖਿਆ ਕਿ ਤੁਹਾਡਾ, ਜਿਵੇਂ ਤੁਸੀਂ ਅਕਸਰ ਹੀ ਸਟੇਜਾਂ ਤੋਂ ਕਹਿੰਦੇ ਹੋ ਵੀ ਮੈਂ ਕੋਈ ਮੇਰਾ ਸਿਆਸੀ ਪਿਛੋਕੜ ਨਹੀਂ ਹੈਗਾ, ਮੈਂ ਆਪਣੇ ਸਿਰ ਤੇ ਬਣਿਆ, ਤੁਸੀਂ ਲੋਕਾਂ ਨੇ ਮੈਨੂੰ ਬਣਾਇਆ, ਮੇਰਾ ਕੋਈ ਸਿਆਸੀ ਪਿਛੋਕੜ ਨਹੀਂ ਹੈਗਾ। ਤੇ ਪਰਿਵਾਰ ਦੇ ਵਿੱਚ ਕੌਣ-ਕੌਣ ਹੈਗਾ ਜਿਹੜਾ ਤੁਹਾਡੇ ਨਾਲ ਹੱਲੇ ਵੀ ਜਾ ਕੇ ਤੁਹਾਡੇ ਨਾਲ ਮਦਦ ਕਰ ਰਿਹਾ ਜੀ?
ਪੂਰਨ ਤੌਰ ਤੇ ਸਾਰਾ ਪਰਿਵਾਰ ਜੀ, ਮਾਤਾ ਪਿਤਾ ਘਰ ਅਰਦਾਸਾਂ ਕਰਦੇ ਆ ਭੈਣ ਭਰਾਵਾਂ ਨੂੰ ਮਿਲਦੇ, ਰਿਸ਼ਤੇਦਾਰਾਂ ਨੂੰ।
ਹੂੰ ਜੀ, ਹੂੰ ਹੂੰ
ਛੋਟਾ ਬ੍ਰਦਰ ਮੇਰਾ, ਉਹਨੇ ਸਾਰੀ ਇਲੈਕਸ਼ਨ ਸਾਂਭੀ ਹੈ ਆਫਿਸ ਤੋਂ ਔਰ ਪ੍ਰਚਾਰ ਵੀ ਕਰ ਰਿਹਾ।
ਹੂੰ ਜੀ, ਹੂੰ ਹੂੰ ਹੂੰ
ਮੇਰਾ ਬੇਟਾ, ਬੇਟੀ, ਮੇਰੀ ਧਰਮ ਪਤਨੀ, ਧਰਮ ਪਤਨੀ ਨੇ ਕਮਾਂਡ ਸਾਹਿਬ ਵੀ ਡੋਰ ਟੂ ਡੋਰ ਸਾਰਾ ਉਹ ਕਰ ਰਹੇ ਨੇ।
ਹੂੰ ਜੀ, ਕਰ ਰਹੇ ਨੇ ਉਹ ਵੀ।
ਬੇਟੇ ਨੇ ਜਿਹੜਾ ਜਿੱਥੇ ਕਿਤੇ ਕੋਈ ਵੀਕਨੈਸ ਹੈ ਉੱਥੇ ਜਾ ਰਹੇ ਆ।
ਹੂੰ
ਬੇਟੀ ਵੀ ਆਫਿਸ ਦਾ ਕੰਮ ਦੇਖ ਰਹੀ ਹੈ ਤੇ ਨਾਲ ਉਹ ਰੈਲੀ ਜਿੱਥੇ ਜਿੱਥੇ ਲੋੜ ਪੈਂਦੀ ਹੈ ਉੱਥੇ ਹੋ ਜਾਂਦੀ ਹੈ।
ਹੂੰ ਹੂੰ ਔਜਲਾ ਸਾਹਿਬ, ਅਕਾਲੀ ਦਲ ਦੀ ਭੂਮਿਕਾ ਕਿਵੇਂ ਦੇਖ ਰਹੇ ਹੋ? ਹਾਸ਼ੀਏ ਤੇ ਅਕਾਲੀ ਦਲ ਦੇਖ ਰਿਹਾ ਹੈ, ਕਿਉਂਕਿ ਜੇਕਰ ਅਸੀਂ ਤੇਰਾਂ ਸੀਟਾਂ ਦੀ ਗੱਲ ਕਰੀਏ, ਚੌਦ੍ਹਵੀਂ ਸੀਟ ਚੰਡੀਗੜ੍ਹ ਦੀ ਗੱਲ ਕਰੀਏ, ਤਾਂ ਉੱਥੋਂ ਉਹਨਾਂ ਨੇ ਨੋਮੀਨੇਸ਼ਨ ਹੀ ਆਪਣੇ ਵਾਪਸ ਲੈ ਲਏ ਅਕਾਲੀ ਦਲ ਦੇ ਜਿਹੜੇ ਕੈਂਡੀਡੇਟ ਸੀਗੇ। ਉਸ ਨੂੰ ਕਿਵੇਂ ਦੇਖ ਰਹੇ ਹੋ ਕਿ ਅਕਾਲੀ ਦਲ ਰਿਵਾਈਵ ਕਿਉਂ ਨਹੀਂ ਕਰ ਪਾ ਰਿਹਾ?
ਉਹਨਾਂ ਨੇ ਕੰਮ ਹੀ ਇਹੋ ਜਿਹੇ ਕਰ ਲਿਆ ਵੀ ਲੋਕ ਬਹੁਤ ਪਰੇਸ਼ਾਨ ਨੇ ਉਹਨਾਂ ਤੋਂ।
ਹੂੰ ਹੂੰ
ਉਹ ਹੁਣ ਇਸ ਵੇਲੇ ਬੱਜਰ ਗੁਨਾਹ ਉਹਨਾਂ ਨੇ ਕੀਤਾ ਬੇਅਦਬੀਆਂ ਦਾ, ਉਹਨਾਂ ਨੇ ਉੱਤੇ ਵਿੱਚ ਫਿਰ ਪ੍ਰੋਟੈਕਸ਼ਨ ਦਿੱਤੀ ਉਸ ਬੰਦੇ ਨੂੰ ਜਿਹਨੇ ਕਰਵਾਈਆਂ ਨੇ।
ਹੂੰ ਹੂੰ ਹੂੰ
ਉਹਨਾਂ ਨੇ ਮਰਿਆਦਾ ਨਹੀਂ ਰਹਿਣ ਦਿੱਤੀ। ਸ਼੍ਰੀ ਅਕਾਲ ਤਖਤ ਸਾਹਿਬ ਦੀ ਚੇਅਰ ਦੀ ਬਹੁਤ ਮਰਿਆਦਾ ਹੈ, ਉਹਨਾਂ ਨੇ ਮਰਿਆਦਾ ਨਹੀਂ ਰਹਿਣ ਦਿੱਤੀ।
ਹੂੰ ਹੂੰ
ਉਹਨਾਂ ਨੇ ਜਥੇਦਾਰ ਸਾਹਿਬ ਨੂੰ ਚੰਡੀਗੜ੍ਹ ਬੁਲਾ ਕੇ ਚਿੱਠੀ ਲਿਖਾਈ ਮਾਫੀ ਦੀ।
ਹੂੰ
ਉਹ ਲੋਕਾਂ ਦੇ ਮਨ 'ਚ ਇਸ ਵੇਲੇ ਬਹੁਤ ਤਕਲੀਫ ਹੈ ਵੀ ਜਿਹੜੇ ਬੰਦੇ ਆਪਣੇ ਗੁਰੂ ਸਾਹਿਬ ਨੂੰ ਨਹੀਂ ਮਤਲਬ ਬਖਸ਼ਦੇ, ਉਹਨਾਂ ਦਾ ਮਨ ਤੇ ਇਹਨਾਂ ਦੇ ਭੈ ਹੀ ਨਹੀਂ ਹੈਗਾ, ਇਹਨਾਂ ਨੂੰ ਕੀ ਕਰਨਾ ਆਪਾਂ?
ਹੂੰ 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 ਹੂੰ
ਇੱਕ ਤੇ ਇਹ ਬੜਾ ਵੱਡਾ ਸਵਾਲ ਹੈ।
ਹੂੰ
ਦੂਜਾ ਜਿਹੜੇ ਇਹਨਾਂ ਦੇ ਜੋ ਇਹਨਾਂ ਨੇ ਪੰਜਾਬ 'ਚ ਖਿਲਾਰਿਆ, ਜਿਹੜੇ ਕੰਡੇ ਬੀਜੇ ਅਜੇ ਤੱਕ, ਉਹ ਇਸ ਵੇਲੇ ਦਰਖਤ ਬਣ ਗਏ ਆ।
ਹੂੰ ਹੂੰ ਹੂੰ
ਡਰੱਗਸ ਦਾ ਲਿਆਉਣ ਵਾਲੇ ਇਹ ਨੇ ਪੰਜਾਬ 'ਚ, ਖੁੱਲੀ ਖੁੱਲ੍ਹ ਦੇਣ ਵਾਲੇ ਇਹ ਨੇ, ਗੈਂਗਸਟਰ ਨੂੰ ਖੁੱਲ੍ਹ ਦੇਣ ਵਾਲੇ ਇਹ ਨੇ।
ਹੂੰ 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 ਹੂੰ
ਉਹ ਸਾਰੀਆਂ ਚੀਜ਼ਾਂ ਇਸ ਵੇਲੇ ਮਤਲਬ ਗਲੇ ਦੀ ਹੱਡੀ ਬਣੀ ਹੈ ਇਹਨਾਂ ਦੀ।
ਹੱਡੀ ਹੂੰ
ਸੋ ਇਸ ਵੇਲੇ ਜਿਹੜੀ ਪੰਥਕ ਚਿਹਰਾ ਇਹਨਾਂ ਨੇ ਲੁਕਾਇਆ ਸੀ ਪਰਦੇ ਪਿੱਛੇ,
ਹੂੰ
ਵੀ ਮਤਲਬ ਪੰਥਕ ਚਿਹਰਾ ਅੱਗੇ ਰੱਖਿਆ ਤੇ ਪਰਦੇ ਪਿੱਛੇ ਕੁਝ ਹੋਰ ਸੀ, ਉਹ ਚੀਜ਼ ਸਾਰੀ ਪਰਦਾ ਲੱਥ ਚੁੱਕਾ ਹੈ।
ਹੂੰ ਹੂੰ ਹੂੰ
ਇਸ ਕਰਕੇ ਲੋਕ ਬਹੁਤ ਪਰੇਸ਼ਾਨ ਨੇ ਤੇ ਲੋਕਾਂ ਨੇ ਇਹਨਾਂ ਨੂੰ ਅੱਗੇ ਮੈਂ ਤਾਂ ਕਹਾਂ ਗੱਲ ਥੋੜ੍ਹੀ ਜਿਹੀ ਹਾਸੇ ਵਾਲੀ ਕਰ ਦਈਦੀ ਆ ਵੀ ਅਠਾਰਾਂ ਚੋਂ ਤਿੰਨਾਂ 'ਚ, ਹੁਣ ਤਿੰਨਾਂ ਚੋਂ ਨਾ ਤੇਰਾਂ ਚੋਂ, ਨਾ ਪਲੇਅਰਾਂ ਚੋਂ ਤੇ ਨਾ ਸਪੇਅਰਾਂ ਚੋਂ, ਤੇ ਨਾ ਹੁਣ ਇਹਨਾਂ ਡੋਕਰੀ ਦੇ ਬੇਰਾਂ ਚੋਂ ਲੱਭਣੇ।
ਹੂੰ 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 ਤੇਰਾਂ ਚੋਂ ਹੂੰ ਹੂੰ
ਕਿਉਂਕਿ ਜਦੋਂ ਤੁਸੀਂ ਜਿਹੜੀਆਂ ਚੀਜ਼ਾਂ ਨੂੰ ਆਪਣੇ ਮਫਾਦ ਲਈ ਵਰਤੋਗੇ, ਤੁਸੀਂ ਪੰਥ ਨੂੰ ਮਫਾਦ ਲਈ ਵਰਤਿਆ।
ਹੂੰ
ਸਾਰੇ ਫੈਸਲੇ ਤੁਹਾਡੇ ਪੋਲੀਟੀਕਲ ਸੀ ਗੁਰੂ ਸਾਹਿਬ ਦੇ ਉੱਥੋਂ ਜਥੇਦਾਰ ਸਾਹਿਬ ਤੋਂ ਹੋਏ, ਉਹਨਾਂ ਨੇ ਕਿਤੇ ਨਾ ਕਿਤੇ ਤੇ ਨੁਕਸਾਨ ਕਰਨਾ ਸੀ ਨਾ।
ਹੂੰ ਹੂੰ
ਯੁੱਗ ਬਦਲ ਗਿਆ ਆ।
ਹੂੰ
ਜਿਹੜੀ ਰਾਜਨੀਤੀ ਇਹ ਕਰ ਰਹੇ ਅੱਜ ਤੋਂ ਤੀਹ ਸਾਲ ਪੁਰਾਣੀ ਰਾਜਨੀਤੀ ਹੈ, ਹੁਣ ਯੁੱਗ ਬਦਲ ਗਿਆ ਹੈ।
ਹੂੰ ਹੂੰ
ਹੁਣ ਲੋਕ ਕਹਿੰਦੇ ਸੱਚੀ ਗੱਲ ਕਹਿ, ਜੇ ਤੇ ਜੇ ਮੇਰਾ ਕੰਮ ਨਹੀਂ ਨਾ ਕਰ ਸਕਦਾ ਤੇ ਮੈਨੂੰ ਸੱਚ ਕਹਿ ਦੇ, ਮੈਨੂੰ ਟਰਕਾ ਨਾ।
ਹੂੰ ਹੂੰ ਤੁਹਾਨੂੰ ਸੱਚ। ਹੂੰ ਹੂੰ
ਲੋਕੀ ਅੱਜ ਕੱਲ੍ਹ ਇਹ ਚੀਜ਼ ਭਾਲਦੇ ਆ। ਇਹ ਫੇਰ ਉੱਥੇ ਨੇ, ਫੇਰ ਕਹਿੰਦੇ ਸਾਰਾ ਕੁਝ ਕਰਾਂਗੇ।
ਹੂੰ ਹੂੰ ਹੂੰ
ਲੋਕੀ ਕਹਿੰਦੇ ਯਾਰ ਦਸ ਸਾਲ ਤੇ ਤੁਹਾਨੂੰ ਦਿੱਤੇ, ਸੱਠ ਸੱਠ ਸਾਲ ਤੁਹਾਡੀ ਉਮਰ ਹੋ ਗਈ ਹੈ, ਅਜੇ ਤੱਕ ਤੁਹਾਡੀਆਂ ਆਦਤਾਂ ਨਹੀਂ ਗਈਆਂ।
ਹੂੰ ਹੂੰ ਬਿਲਕੁਲ।
ਇਹ ਅਜੇ ਉੱਥੇ ਹੀ ਤੁਰੇ ਫਿਰਦੇ ਨੇ।
ਹੂੰ ਹੂੰ
ਮੈਂ ਤਾਂ ਬੜੀ ਵਧੀਆ ਪਰਮਵੀਰ ਜੀ ਕਹਿਣਾ ਹੁੰਦਾ, ਅੱਜ ਕੱਲ੍ਹ ਟੈਲੀਫੋਨ ਵਰਤਦੇ ਆ ਤੇ ਇਹ ਜਦੋਂ ਹੈਂਗ ਹੋਣ ਲੱਗ ਜੇ ਨਾ ਤੇ ਸੌਫਟਵੇਅਰ ਸਲੋ ਹੋ ਜਾਂਦਾ, ਫਿਰ ਅਸੀਂ ਇਹਨੂੰ ਸੌਫਟਵੇਅਰ ਨੂੰ ਅਪਡੇਟ ਕਰਾਉਣੇ ਜਾ ਕੇ।
ਹੂੰ ਹੂੰ ਸਲੋ ਹੈ। ਹੂੰ
ਇਹਨਾਂ ਦੇ ਸੌਫਟਵੇਅਰ ਹੋ ਗਏ ਬਹੁਤ ਸਲੋ।
ਹੂੰ
ਇਹ ਮਤਲਬ ਦੂਸ਼ਣਬਾਜ਼ੀ ਤੋਂ ਇਲਾਵਾ ਆਪਣਾ ਕੋਈ ਵਿਜ਼ਨ ਦੇ ਹੀ ਨਹੀਂ ਪਾਉਂਦੇ, ਜਦ ਕਿ ਲੋਕ ਤੁਹਾਡਾ ਵਿਜ਼ਨ ਸੁਣਨਾ ਚਾਹੁੰਦੇ ਵੀ ਕੀ ਵਿਜ਼ਨ ਹੈ।
ਹੂੰ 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 ਹੂੰ
ਵਿਜ਼ਨ ਹੈ ਨਹੀਂ। ਉਸੇ ਕਰਕੇ ਲੋਕ ਕਹਿੰਦੇ ਆ ਵੀ ਹੁਣ ਬਸ ਆ, ਬਹੁਤ ਹੋ ਗਿਆ, ਤੇ ਹੁਣ ਤੁਹਾਡੇ ਸਾਹਮਣੇ ਹੋਣਾ ਰਿਜ਼ਲਟ ਹੋਣਾ ਹੀ ਨੇ।
ਹੂੰ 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 ਰਿਜ਼ਲਟ ਆਉਣੇ। ਸੋ ਗੱਲਾਂ ਦਾ, ਸਵਾਲਾਂ ਦਾ ਸਿਲਸਿਲਾ ਇਸੇ ਤਰ੍ਹਾਂ ਹੀ ਜਾਰੀ ਰਹੇਗਾ। ਹੁਣ ਅਸੀਂ ਪਹੁੰਚੇ ਹਾਂ ਅਜਨਾਲਾ ਸ਼ਹਿਰ ਦੇ ਵਿੱਚ, ਜਿੱਥੇ ਵੱਖ-ਵੱਖ ਪ੍ਰੋਗਰਾਮਾਂ ਨੂੰ ਜਿਹੜਾ ਸੰਬੋਧਨ ਕਰਨਾ ਹੈ ਗੁਰਜੀਤ ਸਿੰਘ ਔਜਲਾ ਨੇ। ਸੋ ਗੁਰਜੀਤ ਸਿੰਘ ਔਜਲਾ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਤੁਸੀਂ ਦੇਖੋ ਕਿ ਬਾਰਡਰ ਦੇ ਪਿੰਡਾਂ ਵੱਲ ਹੋ ਰਿਹਾ ਹੈ। ਅਜਨਾਲਾ 'ਚ ਅਸੀਂ ਖੜੇ ਹਾਂ। ਅਜਨਾਲਾ ਦਾ ਪਿੰਡ ਬੱਲੜਵਾੜ ਜਿਹੜਾ ਹੈ, ਉੱਥੋਂ ਤੁਸੀਂ ਦੇਖੋ ਵੱਡਾ ਇਕੱਠ ਨੂੰ ਸੰਬੋਧਨ ਜਿਹੜੇ ਹੈ ਉਹ ਗੁਰਜੀਤ ਸਿੰਘ ਔਜਲਾ ਕਰ ਰਹੇ ਨੇ। ਸੋ ਇੱਕ ਇੱਕ ਕਰਕੇ ਪ੍ਰੋਗਰਾਮਾਂ ਤਹਿਤ ਜਿਹੜਾ ਹੈ, ਕਿਉਂਕਿ ਲੋਕ ਸਭਾ ਚੋਣਾਂ ਦਾ ਜਿਹੜਾ ਅਸੀਂ ਕਹਿ ਲਈਏ VOTING ਦਾ ਦਿਨ ਹੈ ਬਹੁਤ ਨੇੜੇ ਆ ਰਿਹਾ, ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਦਿਨ ਦੇ ਵਿੱਚ ਅੱਠ ਅੱਠ ਦਸ ਦਸ ਪ੍ਰੋਗਰਾਮ ਜਿਹੜੇ ਹੈ ਉਹ ਉਮੀਦਵਾਰਾਂ ਵੱਲੋਂ ਕੀਤੇ ਜਾ ਰਹੇ ਨੇ। ਹਾਲਾਂਕਿ ਗਰਮੀ ਦਾ ਬਹੁਤ ਵੱਡਾ ਪ੍ਰਕੋਪ ਹੈ, ਪਰ ਉਸ ਤੋਂ ਬਾਵਜੂਦ ਤੁਸੀਂ ਦੇਖੋ ਕਿ ਕਿੰਨੇ ਵੱਡੇ ਪੱਧਰ ਦੇ ਉੱਤੇ ਲੋਕ ਇੱਥੇ ਮੌਜੂਦ ਨੇ। ਲੋਕਾਂ ਦੀ ਅਗਵਾਈ ਜਿਹੜੀ ਹੈ ਉਹ ਕਰ ਰਹੇ ਨੇ ਗੁਰਜੀਤ ਸਿੰਘ ਔਜਲਾ। ਦੂਰ ਦੂਰ ਤੱਕ ਜਿੱਥੇ ਨਜ਼ਰ ਮਾਰੋਗੇ ਉੱਥੇ ਹੀ ਲੋਕਾਂ ਦਾ ਇਕੱਠ ਨਜ਼ਰ ਆ ਰਿਹਾ ਹੈ। ਤਾਂ ਜੇਕਰ ਅਸੀਂ ਗੁਰਜੀਤ ਸਿੰਘ ਔਜਲਾ ਦੀ ਗੱਲ ਕਰੀਏ ਤਾਂ ਲਗਾਤਾਰ ਸਵੇਰ ਤੋਂ ਹੀ ਇਹ ਆਪਣੇ ਪ੍ਰੋਗਰਾਮਾਂ ਤੇ ਨਿਕਲੇ ਹੋਏ ਨੇ। ਤਾਂ ਤੁਸੀਂ ਦੇਖੋ ਕਿ ਨਾਲ ਜਿਹੜੇ ਅਜਨਾਲਾ ਦੇ ਹਰਪ੍ਰਤਾਪ ਸਿੰਘ ਅਜਨਾਲਾ ਐਕਸ ਐਮ ਐਲ ਏ ਹੈ ਉਹ ਵੀ ਮੌਜੂਦ ਨੇ। ਸੋ ਕਈ ਸਰਪੰਚ ਜਿਹੜੇ ਹੈ ਉਹ ਵੀ ਮੌਜੂਦ ਨੇ। ਸੋ ਲਗਾਤਾਰ ਇਸੇ ਤਰ੍ਹਾਂ ਹੀ ਜਿਹੜਾ ਪ੍ਰੋਗਰਾਮਾਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਤੁਸੀਂ ਦੇਖੋ ਕਿ ਸਵੇਰ ਤੋਂ ਹੀ ਜਿਉਂ ਤੋਂ ਨਿਕਲੇ ਨੇ ਉਦੋਂ ਤੋਂ ਹੀ ਪ੍ਰੋਗਰਾਮ ਜਿਹੜੇ ਕੀਤੇ ਜਾ ਰਹੇ ਨੇ। ਸੋ ਹਰ ਕੋਈ ਉਮੀਦਵਾਰ ਆਪੋ ਆਪਣੇ ਪੱਧਰ ਦੇ ਉੱਤੇ ਜ਼ੋਰ ਲਗਾ ਰਿਹਾ। ਜੇਕਰ ਅਸੀਂ ਗੱਲ ਕਰੀਏ ਆਮ ਆਦਮੀ ਪਾਰਟੀ ਦੀ ਤਾਂ ਕੁਲਦੀਪ ਸਿੰਘ ਧਾਲੀਵਾਲ ਵੱਲੋਂ ਇਸ ਮੈਦਾਨ ਦੇ ਵਿੱਚ ਉਤਰੇ ਹੋਏ ਨੇ, ਤਾਂ ਉਧਰ ਤਰਨਜੀਤ ਸਿੰਘ ਸੰਧੂ ਦੀ ਗੱਲ ਕਰੀਏ ਬੀਜੇਪੀ ਤੋਂ ਉਹ ਨੇ, ਤਾਂ ਅਨਿਲ ਜੋਸ਼ੀ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਤੋਂ ਅਤੇ ਗੁਰਜੀਤ ਸਿੰਘ ਔਜਲਾ ਜਿਹੜੇ ਨੇ ਕਾਂਗਰਸ ਤੋਂ ਉਮੀਦਵਾਰ ਨੇ। ਤਾਂ ਤੁਸੀਂ ਦੇਖੋ ਕਿ ਕਿਸ ਤਰ੍ਹਾਂ ਤਾੜੀਆਂ ਦੇ ਨਾਲ ਉਹਨਾਂ ਦਾ ਜਿਹੜਾ ਸਵਾਗਤ ਹੈ ਉਹ ਕੀਤਾ ਜਾ ਰਿਹਾ। ਸੋ ਵੱਡੇ ਪੱਧਰ ਦੇ ਉੱਤੇ ਰੈਲੀਆਂ ਨੂੰ ਜਿਹੜਾ ਸੰਬੋਧਨ ਕੀਤਾ ਜਾ ਰਿਹਾ। ਗਰਮੀ ਹੋਣ ਦੇ ਬਾਵਜੂਦ ਵੀ ਲੋਕ ਜਿਹੜੇ ਆ ਉਹਨਾਂ ਦੇ ਹੱਕ ਦੇ ਵਿੱਚ ਨਿੱਤਰਦੇ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ। ਕੈਮਰਾਮੈਨ ਦਲੀਪ ਕੁਮਾਰ ਦੇ ਨਾਲ ਪਰਮਵੀਰ ਸਿੰਘ ਔਲਖ, ਜ਼ੀ ਮੀਡੀਆ, ਅੰਮ੍ਰਿਤਸਰ।